ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੇ ਪਾਣੀ ਨੇ ਕਹਿਰ ਮਚਾਇਆ ਅਜਾਇਬ ਦੇ ਵਿੱਚ ਕਈ ਘਰ ਟਹਿ ਟੇਰੀ ਹੋ ਗਏ ਨੇ ਤੇ ਕਈ ਮੱਝਾਂ ਜਿਹੜੀਆਂ ਨੇ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਈਆਂ ਨੇ ਅਜਾਇਬ ਦੇ ਵਿੱਚ ਹੁਣ ਇੱਕ ਮਾਮਲਾ ਸਾਹਮਣੇ ਆ ਰਿਹਾ ਜਦੋਂ ਹੜ੍ਹ ਦੇ ਪਾਣੀ ਚ ਰੁੜੀਆਂ ਮੱਝਾਂ ਲੈਣ ਗਏ ਇੱਕ ਬਜ਼ੁਰਗ ਬਾਪੂ ਦੇ ਉੱਪਰ ਪਰਚਾ ਦਰਜ ਹੋ ਗਿਆ ਪੂਰਾ ਮਾਮਲਾ ਭਾਰਤ ਪਾਕਿਸਤਾਨ ਕੋ ਮੰਤਰੀ ਸਰਹੱਦ ਦੇ ਨਜ਼ਦੀਕ ਰਾਵੀ ਦਰਿਆ ਪਾਰ ਪਿੰਡ ਕਣੀਕੇ ਬੇਟ ਤੋਂ ਸਾਹਮਣੇ ਆਇਆ ਜਿੱਥੇ ਇੱਕ ਗਰੀਬ ਕਿਸਾਨ ਦੀਆਂ 6 ਮੱਝਾਂ ਜਿਹੜੀਆਂ ਨੇ ਪਾਣੀ ਦੇ ਵਿੱਚ ਰੁੜ ਜਾਂਦੀਆਂ ਨੇ ਜਿਨ੍ਹਾਂ ਚੋਂ ਤਿੰਨ ਮੱਝਾਂ ਮਰ ਚੁੱਕੀਆਂ ਨੇ ਤੇ ਤਿੰਨ ਮੱਝਾਂ ਕਿਸੇ ਵਿਅਕਤੀ ਨੇ ਫੜ ਲਈਆਂ ਸੀ ਜਾਣਕਾਰੀ ਦਿੰਦੇ ਪੀੜਤ ਕਿਸਾਨ ਨੇ ਦੱਸਿਆ ਕਿ ਰਾਵੀ ਦਰਿਆ ਚ ਆਏ ਹੜ੍ਹ ਤੇ ਪਾਣੀ ਤੋਂ ਬਚਾ ਲਈ ਦੋ ਦਿਨ ਦੋ ਰਾਤਾਂ ਉਹ ਟਰੈਕਟਰ ਦੀ ਛਤਰੀ ਤੇ ਬੈਠ ਕੇ ਉਹਨਾਂ ਨੇ ਕੱਢੇ ਤੇ ਉੱਤੇ ਹੀ ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਉਹਨਾਂ ਨੂੰ ਆਪਣੀਆਂ 6 ਮੱਜਾਂ ਦੇ ਰਸਤੇ ਵੱਢਨੇ ਪਏ ਜਿਨ੍ਹਾਂ ਚੋਂ ਤਿੰਨ ਮਰ ਗਈਆਂ ਤੇ ਤਿੰਨ ਮੱਜਾਂ ਸਾਡੇ ਪਿੰਡ 'ਚ ਰਹਿੰਦੇ ਇੱਕ ਵਿਅਕਤੀ ਦੇ ਵੱਲੋਂ ਫੜ ਲਈਆਂ ਸਨ ਤੇ ਵਿਅਕਤੀ ਬਾਹਰਲੇ ਪਿੰਡ ਦਾ ਹੈ ਤੇ ਹੜ੍ਹ ਦੇ ਪਾਣੀ ਤੋਂ ਬਚਣ ਲਈ ਪਿੰਡ ਦੇ ਨੰਬਰਦਾਰ ਦੇ ਘਰ ਰਹਿ ਰਿਹਾ ਸੀ ਇਸ ਪੂਰੇ ਮਾਮਲੇ ਨੂੰ ਲੈ ਕੇ ਪੀੜਤ ਖਸਾਨਦਾ ਕੀ ਕਹਿਣਾ ਹੈ ਆਓ ਸੁਣਦੇ ਹਾਂ ਨਾਮ ਗੁਰਦੇਵ ਸਿੰਘ ਜੀ ਪਿੰਡ ਮੇਰਾ ਕਣੀਏ ਕੇ ਬੇਟਾ ਨਾ ਖੇਤ ਦੇ ਵਿੱਚ ਡੇਰਾ ਨਾ ਖੇਤ ਚ ਰਹੀਆਂ ਮਾਹੌਲ ਉਹ ਤੋਂ ਥੋੜਾ ਪਾਣੀ ਆ ਜਦੋਂ ਆਇਆ ਸ਼ਾਮ ਨੂੰ ਪਾਣੀ ਮਾਹੌਲ ਬਹੁਤ ਮਾੜਾ ਹੋ ਗਿਆ ਬਹੁਤ ਜ਼ਬਰਦਸਤ ਪਾਣੀ ਆਇਆ ਤੇ ਅਸੀਂ ਫਿਰ ਨਾ ਇੱਥੇ ਡੰਗਰ ਵੱਜੇ ਨੇ ਥੋੜਾ ਥੋੜਾ ਪਾਣੀ ਆ ਉੱਚੇ ਥਾਂ ਬੰਦਦਾ ਰਿਹਾ ਖੁਰਲੀ ਦੇ ਬਾਣ ਉੱਥੇ ਬਾਣੇ ਤੇ ਬੰਦ ਬਾਅਦ ਚ ਪਾਣੀ ਜਿਆਦਾ ਰਾਤ ਨੂੰ ਹੋ ਗਿਆ 11 12 ਵਜੇ ਕੁਝ ਡੰਗਰ ਮੈਂ ਟਰੈਕਟਰ ਨਾਲ ਵੱਧੇ ਕੁਝ ਮੈਂ ਖੁਰਲੀ ਨਾਲ ਵੱਧੇ ਖੁਰਰੀ ਚ ਡੰਗਰ ਵੱਢ ਗਏ ਉੱਚੇ ਉਹ ਵੜਗੇ ਤੇ ਆਖਾ ਉੱਚੇ ਥਾਂ ਹੋ ਗਏ। ਉਹਦੇ ਤੋਂ ਉੱਚੇ ਜਾ ਕੇ ਉਹ ਵੇਖੋ ਦਰਖਤ। ਇੱਥੇ ਪਾਣੀ ਆ ਗਿਆ ਟਰੈਕਟਰ ਦੀ ਛਧੜੀ ਤੇ। ਉਹਨਾਂ ਦੇ ਫੇਰ ਔਖਿਆਂ ਤੋਂ ਕਿਤੇ ਖੁਰਲੀ ਵੱਧੀ ਸੀ। ਲੱਕੜ ਦੀ ਲੰਬੜਦਾਰ ਦੇ ਡੇਰੇ ਖੜੀ ਆ। ਉਹ ਧੂਕੇ ਲੱਗੇ ਗਾਈਆਂ ਵੱਡੀਆਂ ਰੱਥੇ ਵੱਡੇ ਨਹੀਂ। ਹਾਂਜੀ। ਉਹ ਵੱਡੇ ਦੇ ਯੋਰ ਹੋ ਗਿਆ ਮਰ ਗਈਆਂ। ਤਿੰਨ ਮੱਝਾਂ। ਮਤਲਬ ਜਨ ਕੇ ਵਾਪਿਸ ਨਹੀਂ ਗਈ ਤੇ ਫਿਰ ਡੰਗਰਾ ਤੁਹਾਰ ਰੱਥੇ ਵੱੜਤੇ। ਨਹੀਂ ਆਖਿਆ ਵੀ ਸਾਨੂੰ ਨਾ ਹੁਣ ਰੋੜ ਦੇ ਮਰ ਗਏ ਉਹ ਡੰਗਰੇ। ਤੇ ਉਹਨਾਂ ਦੇ ਫੇਰ ਰੱਥੇ ਵੱੜਦੇ ਸੂਣ ਵਾਲੀਆਂ ਮੱਝਾਂ। ਕਿੰਨੇ ਸੀ? ਉਹ ਤਿੰਨ ਮੱਝਾਂ ਮਰੀਆਂ ਜੀ। ਉਸੇ ਹਾਂਜੀ ਇਹ ਡੰਗਰ ਦੱਸਿਆ ਪੰਜ ਛੇ ਤਿੰਨ ਮਰੀਆਂ ਤੇ 3000 ਰੁੜਗੀਆਂ 100 ਵਾਲਾ ਜਾਵੜੀਆਂ ਕਸਮ ਵਾਲਾ ਜਾਵੜੀਆਂ ਉੱਥੇ ਰਾਤ ਸਿਕ ਕੋਈ ਫੜ ਕੇ ਆਂਦੀ ਚੌਕੀ ਤੋਂ ਉਹਨੇ ਆ ਦੱਸਿਆ ਵੀ ਪਿੰਡ ਲੈ ਗਏ ਜੀਤਾ ਦੂ ਮੱਜਾ ਥੱਡੀਆਂ ਆਣ ਕੇ ਇਹਦੇ ਘਰ ਆਖਿਆ ਵੀ ਮੱਜਾ ਤੇਰੇ ਆ ਲਿਆ ਰਾਤ ਦਾ ਟਾਈਮ ਆ ਦਿਨ ਤੋਂ ਬਾਅਦ ਇਥੇ ਪਾਣੀ ਬੜਾ ਲੰਗ ਨਹੀਂ ਸਕਵੇ ਤੇ ਆਂਦਾ ਤੇਰੀਆਂ ਤੂੰ ਲੈ ਜੀ ਮੈਂ ਚੰਗਾ ਸਵੇਰੇ ਲੈ ਜਾਾਂਗੇ ਵੀ ਜੇ ਟਾਈਮ ਤੇ ਹੀ ਗਏ ਦੂਜੇ ਦਿਨ ਆਹਦਾ ਇਹ ਤੇ ਡੀਸੀ ਵੀ ਨਹੀਂ ਦੇ ਸਕ ਖੋਲ ਸਕਦਾ ਤੇ ਮੈਂ ਮੈਂ ਤਾਂ ਦੇ ਦੇ ਯਾਰ ਮਾਜੀ ਸੂਣ ਲਈ ਪੱਠੇ ਪੁੱਠੇ ਪਾਵਾਂਗੇ ਨਹੀਂ ਇੱਥੇ ਤੇ ਭੁੱਖੀਆਂ ਬੱਜੀ ਆ ਇਹ ਆਂਦਾ ਵਰਕਾ ਪਾੜਦੇ ਆਹਨ ਦੇਖੀ ਹਾਂਜੀ ਉੱਥੇ ਮੀਟ ਸ਼ੀਟ ਖਾਂਦਾ ਸੀ ਭਈਆ ਬੂਆ ਸਾਰੇ ਵੱਲ ਕੀਤੇ ਮੈਂ ਕੱਲਾ ਬੰਦਾ ਮੈਨੂੰ ਲੰਬੜਦਾਰ ਨੇ ਆਖਿਆ ਭੀ ਕੱਲਾ ਨਾ ਲੜੀ ਮੈਂ ਆਂਗਾ ਤੇ ਫੈਸਲਾ ਕਰਾਂਗਾ ਜਾ ਕੇ ਇਹਨਾਂ ਆਖਿਆ ਉਹਦੇ ਗੇੜੀਆਂ ਮੱਜਾਂ ਇਹ ਦਿਨ ਲਾਲਚੀ ਹੋ ਗਏ ਲਾਲਚੀ ਹੋ ਗਏ ਧੱਕੇ ਧੱਕੀ ਹੋ ਗਏ ਸਾਨੂੰ ਘਥੇ ਮਾਰੇ ਜਨਾਨੀ ਨੇ ਦੋ ਡੰਡੇ ਮੇਰੇ ਬਾਸ ਤੇ ਹਣ ਕੇ ਚਲੋ ਮੈਂ ਉਹ ਕਿਸੇ ਵਖਿਆ ਨੰਨੇ ਮਾਰ ਕੇ ਡਿੱਗ ਪਈ ਆ ਇੱਟਾਂ ਦੇ ਉੱਤੇ ਮੂੰਹ ਪਰਨੇ ਆ ਆਪੇ ਮੱਥਾ ਪਾੜ ਗਿਆ ਦਾ ਜੀਤਾ ਅੰਦਰੋਂ ਦਾਤਰ ਕੱਢ ਕੇ ਲਿਆ ਉਹ ਮੁੰਡੇ ਪ੍ਰਭਜੋਤ ਨੂੰ ਮਾਰਨ ਲੱਗਾ ਅਸੀਂ ਉਹ ਉਹਨੇ ਫੜ ਲਿਆ ਫੜ ਲਿਆ ਢਾ ਕੇ ਤੇ ਖੋਲਿਆ ਕੋਈ ਅਸੀਂ ਦਾਤਰ ਨਹੀਂ ਮਾਰਿਆ ਕੋਈ ਕੁਝ ਨਹੀਂ ਕੀਤਾ ਕਿਸੇ ਨੂੰ ਛੱਟ ਨਹੀਂ ਲਈ ਇੱਥੋਂ ਤੇ ਆਪੇ ਚੀਜ਼ੀ ਵੱਡੀ ਫਰਦਾ ਤੇ ਉਹ ਸਾਡੇ ਕੋ ਕੋਈ ਛੱਟ ਨਹੀਂ ਜੇ ਲੱਗੀ ਨਹੀਂ ਤੇ ਬਾਅ ਕੇ ਇਹਦੀ ਵੱਡੀ ਆ ਢੋਕੇ ਜਾ ਕੇ ਦਲੀ ਆ ਇਹ ਹੱਥ ਨਾਲ ਬੰਨ ਕੇ ਦਾਤਰੀ ਤੇ ਪੱਠੇ ਵੜਦਾ ਤੇ ਆਪ ਜਾ ਕੇ ਇਹਨੇ ਕੰਮ ਕੀਤਾ ਆ ساری ਕੁਛ ਵੀ ਕੀ ਕੰਮ ਕੀਤਾ ਜੀ ਇਹ ਜੀ ਇਹਨੇ ਹੱਥ ਵਡਿਆ ਉੱਥੇ ਜਾ ਕੇ ਚੀਚੀ ਵੱਡੀ ਚੀਚੀ ਵੱਡ ਕੇ ਤੇ ਉਹ ਸ਼ਬਜਾਂ ਬਣ ਗਏ ਸਾਡੇ ਦੇ ਉਹਨਾਂ ਨੇ ਰਾਜ ਪਰਚਾ ਬਣਾਇਆ ਰਾਜ ਪਰਚਾ ਬਣਾਇਆ ਅਸੀਂ ਸਰਕਾਰ ਕੋਲ ਮੰਗ ਕਰ ਰਹੇ ਆ ਸਾਡਾ ਫੈਸਲਾ ਕੀਤਾ ਜੇ ਇਹ ਇਨਕੁਆਰੀ ਕੀਤੀ ਜੇ ਕਿੰਨੇ ਜਣ ਮਜੂਸੀ ਕਰਕੇ ਜਦੋਂ ਮੈਂ ਤੇ ਮੇਰੀ ਫੈਮਲੀ ਸੀ ਉਹ ਪਿੱਛੀ ਆ ਅਸੀਂ ਛਧੜੀ ਤੇ ਰਹੇ ਹਾਂ ਜੀ ਮੇਰੇ ਘਰ ਕਿੰਨੇ ਦਿਨ ਕਿੰਨੇ ਦਿਨ ਰਹੇ ਦੋ ਦਿਨ ਤੇ ਉਹ ਰਾਤਾਂ ਹਾਂਜੀ ਉਹ ਰਾਤਾਂ ਰਹੇ ਹਾਂ ਤੇ ਜੇ ਉੱਥੇ ਦੇ ਨਹੀਂ ਉੱtre ਹਾਂ ਕਿਉਂਕਿ ਪਾਣੀ ਇੱਥੇ ਇੱਥੇ ਹੈ ਮਰੀ ਜਨਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਬਚਾਉਣੀ ਹੈ ਕੋਈ ਅਧਿਕਾਰੀ ਦੇ ਇਦਨ ਕੋਈ ਮੂੰਹ ਹੀ ਨਹੀਂ ਜੀ ਕਰ ਸਕਦਾ ਯਾਰ ਯਾਰ ਫੁੱਟ ਬਾੜੀ ਹੈ ਇੱਥੇ 12-15 ਫੁੱਟ ਉਹ ਜੰਗਲਾਤ ਚ ਪਾਣੀ ਆ ਥੜਾ ਉੱਚਾ ਜਮੀਨੋਂ ਇੱਥੇ ਹੀ ਪਾਣੀ ਹੋ ਗਿਆ 6 ਫੁੱਟ 7 ਫੁੱਟ ਹਾਂਜੀ ਇੱਥੇ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਤੇ ਨਾ ਕੋਈ ਆਈ ਸਕੇ। ਸੀ ਨਹੀਂ ਕੀਤਾ ਜੀ ਇਹ ਨੰਬਰਦਾਰ ਗਿਆ ਤੇ ਆਂਦਾ ਵੀ ਲੈ ਲੋ ਖੋਲ ਲੋ ਤੇ ਉਹ ਭੱਜ ਗਏ ਫੌਜ ਨਾਲ। ਫੌਜ ਨੂੰ ਲਾਇਆ ਸਾਡੇ ਉੱਤੇ। ਇਹ ਮਾਤਾ ਨੂੰ ਛੱਡ ਲਾਇਆ ਹੈ ਕਿ ਅਸੀਂ ਨਹੀਂ ਲਾਈ। ਅਸੀਂ ਆਪਣੀਆਂ ਮੱਜਾਂ ਲੈ ਕੇ ਆ ਗਏ। ਅਸੀਂ ਕਿਸੇ ਪਾਸੇ ਗਏ ਹੀ ਨਹੀਂਗੇ। ਹਾਂਜੀ ਇਹ ਭੱਜ ਕੇ ਚਲੇ ਗਏ ਸਾਡੂ ਦੇ ਭੰਸਾ ਨਹੀਂ ਸਾਹੀ ਕੀ ਕਰਨ ਜਾਣਾ। ਸਾਡੇ ਨਗਰ ਆ ਕੇ ਸਾਡੂ ਅਸੀਂ ਥਾੜੇ ਨਹੀਂ ਜਾਣਾ ਪਿਆ ਸਾਣੂ। ਇਹ ਚਲੇ ਗਏ ਨੇ। ਇਹਨਾਂ ਬਣਾਈਆਂ ਛੱਬੀਆਂ ਸਾਡੇ ਤੇ ਜਾ ਕੇ। ਕੀ ਮੰਗ ਕਰਦੇ ਪਤ ਪ੍ਰਸ਼ਾਸਨ ਅਸੀਂ ਇਹ ਮੰਗ ਕਰ ਰਹੇ ਹਾਂ ਇਨਸਾਫ ਹੋਣਾ ਚਾਹੀਦਾ ਇੱਥੇ ਆ ਕੇ ਇਹਨਾਂ ਦਾ ਕਰਦੇ ਇਨਕੁਆਰੀ ਐਸਐਸਪੀ ਜਿਹੜਾ ਐਸਐਸਪੀ ਨੂੰ ਅਸੀਂ ਬੇਨਤੀ ਕਰਦੇ ਹਾਂ ਉਹ ਉੱਚ ਅਧਿਕਾਰ ਜੀ ਨੂੰ ਹੱਥ ਜੋੜ ਕੇ ਸਾਡਾ ਫੈਸਲਾ ਕੀਤਾ ਜੇ ਤੁਹਾਡਾ ਨੁਕਸਾਨ ਵੀ ਬਹੁਤ ਹੋਇਆ ਹੈ ਨੁਕਸਾਨ ਸਾਡਾ ਜਥੇਬੰਦੀ ਤੁਹਾਡੇ ਕੋਲ ਜਾਂ ਕੋਈ ਸਰਕਾਰ ਦਾ ਅਧਿਕਾਰੀ ਆ ਜਥੇਬੰਦੀਆਂ ਬਹੁਤ ਆਈਆਂ ਨੇ ਜੀ ਉਹ ਜਥੇਬੰਦੀਆਂ ਜੀ ਪਿੰਡ ਚ ਚਲੀਆਂ ਜਾਂਦੀਆਂ ਡੇਰਿਆਂ ਤੇ ਨਹੀਂ ਅਜੇ ਆ ਸਕੀਆਂ ਪਾਣੀ ਦੇ ਕਾਰਨ ਹੋਣ ਆਉਂਦੀਆਂ ਨਹੀਂ ਅਜੇ ਤੱਕ ਨਹੀਂ ਵਿਚਾਰਿਆ ਕਿ ਪੁੱਜਿਆ ਗਿਆ ਕੋਈ ਲੋੜ ਮੰਗ ਹੈ ਜੀ ਹੁਣ ਅਸਾਂ ਦੇ ਕੋਲ ਲੋੜ ਮੈਂ ਹੁਣ ਇਹ ਤੇ ਗਵਰਨਮੈਂਟ ਵੀ ਵੇਖ ਲੋ ਖਰਾਬਾ ਹੋਇਆ ਹਸਲਾਂ ਦਾ ਕੋਠਿਆਂ ਦਾ ਸਭ ਨੁਕਸਾਨ ਹੋ ਗਿਆ ਤੇ ਕੋਈ ਸ਼ਾਇਦ ਬਚੀ ਨਹੀਂ ਕਰ ਜੇ ਉਹ ਸੁਵੇ ਜਿਹੜੇ ਮਰੇ ਕਾਫੀ ਮਹਿੰਗੇ ਹੋਣਗੇ ਨਾ ਹਾਂਜੀ ਹਾਂਜੀ ਲੱਖ ਲੱਖ ਡੇਡ ਡੇਡ ਲੱਖ ਦੇ ਡੰਗਰ ਜੇ ਹਾਂਜੀ ਉਹ ਮੱਝ ਇੱਕ ਬਜੀ ਉਹਨਾਂ ਦੇ ਨਾਲ ਦੀ ਇਹ ਉਹਨਾਂ ਦੀ ਛੋਟੀ ਆ ਹਾਂਜੀ ਇਹ ਮਹਿੰਗੇ ਮੁੱਲ ਦੇ ਡੰਗਰ ਹੀ نسل ਦੇ ਡੰਗਰ ਤੇ ਸੋਣ ਵਾਲੀਆਂ ਇੱਕ ਮਹੀਨੇ ਨੂੰ ਡੇਡ ਨੂੰ ਇੱਥੇ ਤੱਕ ਸੋਣ ਵਾਲੇ ਕਹਿੰਦੇ ਵੈਰੀ ਘਰ ਸਾਹਿਬ ਜੀ ਵੈਰੀ ਘਰ ਦੀ ਗੱਲ ਹੈ ਮੈਂ ਇਸਤਨਾਬ ਸਿੰਘ ਬਟੂਪ ਪਿੰਡ ਕਣੀ ਕੀ ਬਟ ਨੰਬਰਦਾਰ ਇਹ ਇਹਨਾਂ ਦੇ ਮੈਨੂੰ ਇਹਦੇ ਬੇਟਾ ਮੇਰਾ ਨਾਮ ਡਰਾਈਵਰੀ ਕਰਦਾ ਇਹਨੂੰ ਅਸੀਂ ਛੋਟੇ ਨਾਜ ਕਾਲੂ ਕਹਿੰਨੇ ਆ ਨਾ ਇਹਦਾ ਗੁਰਦੇਵ ਸਿੰਘ ਹੈ ਤੇ ਉਹਨੇ ਮੈਨੂੰ ਦੱਸਿਆ ਕਿ ਸਾਡੀਆਂ ਮੱਜਾਂ ਇਤਨਾ ਰੁੜ ਗਈਆਂ ਨੇ ਤੇ ਇਤਨਾ ਗੱਲ ਬਸਨ ਪਤਾ ਲੱਗ ਗਿਆ ਚਲੋ ਉੱਥੇ ਪਾਰ ਪਾਣੀ ਬੁੜੀ ਲੱਗਦੇ ਰਹੇ ਜਿਤਨਾ ਜੋ ਵੀ ਕਰਨਾ ਹੋਈ ਤੇ ਪਿੰਡ ਇਹ ਗਿਆ ਪਹਿਲੋ ਜਦੋਂ ਮਜਾਂਨੇ ਲੈ ਕੇ ਆਉਂਦੀਆਂ ਤੇ ਇਹਨੇ ਇੱਕ ਮੱਝ ਆਪਣੀ ਪਹਿਲੋਂ ਕਸੋਂ ਨੂੰ ਲੈ ਕੇ ਆਂਦੀ ਉਹਨੇ ਅੱਖ ਵੀ ਮੱਜਾਂ ਜੀਤੇ ਨੇ ਵੀ ਖੜੀਆਂ ਨੇ ਕਹਿੰਦੇ ਕੋਈ ਨਹੀਂ ਜੀਤਾ ਕਰਦੇ ਬੰਦਾ ਦੇਖ ਲਾਂਗੇ ਤੇ ਇਹ ਜਦੋਂ ਜੀਤੇ ਹੋ ਗਏ ਤੇ ਉਹਨੇ ਕਿਹਾ ਪਿੱਲੇ ਜਾਓ ਪਾ ਮੱਝਾਂ ਬਾੜੀਆਂ ਤੁਸੀਂ ਲੈ ਜਾਓ ਤੇ ਦੋ ਦਿਨ ਛੱਡ ਕੇ ਫੇਰ ਗਏ ਕਹਿੰਦੇ ਨਹੀਂ ਕੋਈ ਮੱਜਾ ਮੱਜਾ ਡਿਆ ਨੀ ਗੀਆਂ ਇਹ ਫਰ ਉਹਦੀਆਂ ਮੱਜਾਂ ਨੇ ਇਹਦੀਆਂ ਮੱਜਾਂ ਨੇ ਰੁੜ ਕੇ ਪਿੱਛੋਂ ਆਈਆਂ ਜਾਂ ਰੁੜ ਕੇ ਪਾਈਆਂ ਜਿਹੜਾ ਫੜ ਲੈ ਫੜ ਲੈ ਫੇਰ ਨਾ ਚਲੋ ਮੈਨੂੰ ਫੋਨ ਫਾਨ ਕੀਤਾ ਮੈਨੂੰ ਸੁਣਾ ਕੇ ਲਿਆ ਤੇ ਮੈਂ ਪਰੋਂ ਆਇਆ ਮੈਂ ਪਰ ਆਣ ਕੇ ਤੇ ਮੈਂ ਉਹਨਾਂ ਨੂੰ ਕਿਹਾ ਬੈਜੋ ਮੱਜੀਆਂ ਤੇ ਬੈਠੇ ਆਂ ਅਈ ਤੇ ਦੋ ਮੈਂ ਆ ਮੇਰੇ ਨਾਲ ਮੇਰਾ ਨੌਕਰ ਆ ਤੇ ਇਹ ਆ ਨਾਲ ਆ ਤੇ ਦਾ ਬੇਟਾ ਆ ਇੰਚਰ ਜਣੇ ਆਹੀਂ ਤੇ ਅਈ ਮੱਜੀਆਂ ਤੇ ਬਹਿ ਗਏ ਆ ਤੇ ਮੈਂ ਕਭੀ ਕਰੋ ਜਿਹੜੀ ਗੱਲ ਕਰਨੀ ਏ ਉਹ ਵੀ ਬਹਿ ਗਏ ਨੇ ਮੈਂ ਵੀ ਉਹ ਡੰਗਰਾਂ ਦੀ ਗੱਲ ਆ ਕਿ ਡੰਗਰ ਉੜ ਕੇ ਆਏ ਉਹਨਾਂ ਦੀ ਗੱਲ ਇਹਦਾ ਜਿਹੜਾ ਵੱਡਾ ਬੇਟਾ ਆ ਵਿਦਿਆਸਾਗਰ ਉਹ ਕਹਿੰਦਾ ਵੀ ਕਿਹੜੇ ਡੰਗਰ ਇੱਕੋ ਤਾਂ ਮੁੱਠ ਕੇ ਕਹਿੰਦਾ ਤੇ ਇਹਦਾ ਬੇਟਾ ਕਹਿੰਦਾ ਵੀ ਜਿਹੜੇ ਸਾਡੇ ਡੰਗਰ ਨੇ ਹੋਰ ਕਿਹੜੇ ਡੰਗਰ ਨੇ ਉਹ ਕਹਿੰਦੇ ਇਹਦੇ ਡੰਗਰ ਕਹਿੰਦਾ ਡੀਸੀ ਨਹੀਂ ਲੈ ਸਕਦਾ ਇਹਦੇ ਉਹ ਅਜੀ ਆ ਫਰਾਂ ਉਹ ਹਵਾ ਪਤਾ ਨਹੀਂ ਕਿਹੜੀ ਚੀਜ਼ ਏ ਜੀ ਇੱਕ ਮੈਂ ਸਰਕਾਰ ਕੋ ਇਹ ਕਰਦਾ ਮੰਗ ਵੀ ਉਹਦੇ ਕਾਊਂਟ ਚੈੱਕ ਕੀਤੇ ਜਾਣ ਉਹਦਾ ਸਾਰਾ ਕੁਝ ਚੱਕ ਜੀ ਉਹਦੇ ਕਾਊਂਟ ਚ ਇੰਨਾ ਪੈਸਾ ਆਉਂਦਾ ਕਿੱਥੋਂ ਬਸ ਮੈਨੂੰ ਇੰਨਾ ਕਿ ਮੈਂ ਬਾਲੀਆਂ ਗੱਲਾਂ ਕਰਨੀਆਂ ਨਹੀਂ ਲਈ ਤੁਸੀਂ ਪਿੰਡ ਦੇ ਕਿ ਮੋਦ ਪਰ ਆ ਜੀ ਤੁਹਾਡੇ ਆ ਮੈਂ ਪਿੰਡ ਦਾ ਨੰਬਰ ਨਹੀਂ ਆਖੀ ਕਿ ਲੱਗੇ ਉਹ ਤੇ ਇਹਨਾਂ ਦੇ ਡੰਡੇ ਮਾਰਦੇ ਰਹੇ ਜੇ ਮੈਂ ਛਡਾਉਂਦਾ ਰੇ ਡੰਡੇ ਮਾਰਦੇ ਤੇ ਉਹਨੇ ਮੈਨੂੰ ਸਗੋ ਕਹਿੰਦਾ ਵੀ ਜੋ ਤੂੰ ਇਹਨਾਂ ਦੇ ਨਾਲ ਆਇਆ ਜੋ ਕਰਨਾ ਕਰਨਾ ਉਹ ਜਿਹੜਾ ਕੋਈ ਪਰਚਾ ਆ ਕੀ ਮੰਗ ਕਰਦੇ ਪਰਚੇ ਉਹਨਾਂ ਛਬੀਆਂ ਕਰਾਈਆਂ ਜੀ ਛਬੀਆਂ ਦੀ ਝੂਠੀਆਂ ਨੇ ਤੇ ਮੈਂ ਸਰਕਾਰ ਨੂੰ ਮੰਗ ਕਰਦਾ ਐਸਐਸਪੀ ਸਾਹਿਬ ਨੂੰ ਮੰਗ ਕਰ ਮੰਗ ਕਰਦਾ ਵੀ ਇਹ ਦੀ ਅਨਕਵਾ ਜਾਂਚ ਹੋਣੀ ਚਾਹੀਦੀ ਹੈ ਇਹਨਕਵਰੀ ਹੋਣੀ ਚਾਹੀਦੀ ਹੈ ਬਸ ਇਹੋ ਹੀ ਸਾਨੂੰ ਸੰਦੇਸ਼ ਹੈ ਵੀ ਅਨਕਵਰੀ ਹੋਵੇ ਉਹ ਸਾਫ ਹੋ ਜਾ ਇਨਸਾਫ ਹੋਵੇ ਬਸ ਇਨਸਾਫ ਹੋਣਾ ਚਾਹੀਦਾ ਇਹਦਾ ਨਾ ਇਹਦਾ ਰਿਆ ਤਾਂ ਅੱਗੇ ਕੱਖ ਨੀਗਾ ਪੰਜ ਚਾਰ ਮੱਜਾਂ ਮਰ ਰੁੜਗੀਆਂ ਨੇ ਫਸਲ ਮਾਰੀ ਗਈ ਆ ਤੇ ਕੋਠੇ ਟਹਿ ਗਏ ਕੱਖ ਰਿਆ ਨੀਗਾ ਚਲੋ ਤੇ ਸਾਰੇ ਨਾਲ ਚਲੋ ਫੇਰ ਵੀ ਜਿਹਦੇ 5-6 ਡੰਗਰ ਰੜੇ 5-6 ਡੰਗਰ ਰੜੇ ਇਹਨਾਂ ਕਟਿ-ਕਟੀਆਂ ਮਰ ਗਈਆਂ ਸਾਰੀਆਂ ਮਰਗੀਆਂ ਦੇ ਭਰਾਵਾਂ ਦੀਆਂ ਮਰਗੀਆਂ ਇਹਦੀਆਂ ਮਰਗੀਆਂ ਹਾਂਜੀ ਪਾਣੀ ਵੀ ਬहोत-ਬहोत ਸੀ ਕਿੰਨਾ ਨੁਕਸਾਨ ਹੋਇਆ ਡੰਗਰਾਂ ਦਾ ਇਹ ਡੰਗਰਾਂ ਦਾ ਨੁਕਸਾਨ ਆ ਡੰਗਰ ਰੁੜ ਗਏ ਤੇ ਇੱਕ ਮਰ ਮੁਰਗੇ ਸਾਰੇ ਇੱਕ ਗਾਂ ਹੀ ਤੇ ਇੱਕ ਮੱਝ ਹੀ ਤੇ ਇੱਕ ਗਾਂ ਹੀ ਸੌਂ ਵਾਲੀ ਹੀ ਮੱਝ ਵੀ ਸੌਂ ਵਾਲੀ ਹੀ ਦਵੇਂ ਰੁੜ ਗਏ ਤੂੰ ਪਤਾ ਤੂੰ ਫੇ ਤੂੰ ਆਪਣੀ ਜਾਣ ਕੇ ਤਾਂ ਬਚਾਈਏ 哎ਓ ਪਾਣੀ ਹੈ ਜੀ ਚਾਂਡਿਆ ਸੀ ਤੇ ਆਪ ਚਲ ਗਏ ਸੀ ਤੇ ਡੰਗਰ ਇੱਥੇ ਹੀ ਸਾਰੇ ਮੰਗੇ ਹੋਏ ਵੀ ਇੱਕ ਮੇਰੀ ਗਾਈ ਜਿਹੜੀ ਰੜ ਗਈ ਆ ਤੇ ਇੱਕ ਮੱਝ ਮੇਰੇ ਸੂਣ ਵਾਲੇ ਦੋਵੇਂ ਡੰਗਰ ਤੇ ਇਸ ਕਰਕੇ ਹੀ ਉਹ ਫੇਰ ਅਸਿੱਲੇ ਸਭ ਇਹ ਤੇ ਇਸ ਕਰ ਨਾਰਵਿੰਦਰ ਕੋ ਕਿਹੜੇ ਪਿੰਡ ਕਣੀ ਹੈ ਕੇ ਬੇਤ ਜਦੋਂ ਰਾਵੀ ਦਰਿਆ ਵਿੱਚ ਪਾਣੀ ਆਇਆ ਉਦੋਂ ਕਿਵੇਂ ਦਾ ਮਾਹੌਲ ਸੀ ਕਿਵੇਂ ਤੁਸੀਂ ਬਚੇ ਬਹੁਤ ਡਰਾਵਣਾ ਮਾਹੌਲ ਸੀ ਪਾਣੀ ਦੇ ਵਿੱਚ ਛੱਲਾ ਪੈਂਦੀਆਂ ਸੀ ਪਾਣੀ ਪਾਣੀ ਚਾਰਚ ਫੇਰੇ ਜਦੋਂ ਵੇਖੀਦਾ ਸੀ ਤਾਂ ਉਹ ਅੱਖਾਂ ਨਿਗਾ ਪਾੜਦੀ ਸੀ ਇੰਨਾ ਪਾਣੀ ਸੀ ਸਿਰ ਚੱਕਰਾ ਜਾਂਦਾ ਸੀ ਫਿਰ ਅੱਖਾਂ ਬੰਦ ਕਰ ਲੀਦੀਆਂ ਸੀ ਕਿੰਨਾ ਕਾ ਘਰ ਚ ਪਾਣੀ ਘਾ ਡੁੱਬ ਗਿਆ ਘਰ ਪਾਣੀ ਆ ਉਹ ਬੂਏ ਤੀਕਰ ਪਾਣੀ ਜੇ ਉਥੋਂ ਤੱਕ ਅੰਦਰ ਪਾਣੀ ਪੂਰਾ ਫੁੱਲ ਭਰਿਆ ਹੀ ਫ੍ਰਿਜ ਤਰਦੀ ਪੱਖੇ ਤਰਦੇ ਹੀ ਬੈੱਡ ਤਰਦੇ ਹੀ ਦੋ ਬੈੱਡ ਇੱਥੇ ਕਮਰਿਆਂ ਦੇ ਵਿੱਚ ਥੱਲੇ ਆ ਗਏ ਉਹ ਸਾਰੇ ਸਾਡੇ ਟੁੱਟ ਗਏ ਸਮਾਨ ਸਾਡਾ ਸਾਰਾ ਗਲ ਗਿਆ ਕਿਵੇਂ ਬਚਾ ਕੀਤਾ ਤੁਸੀਂ ਬਚਾ ਕੀਤਾ ਹੀ ਟਰੈਕਟਰ ਦੇ ਉੱਤੇ ਚੜਕੇ ਟਰੈਕਟਰ ਦੀ છਤੜੀ ਦੇ ਉੱਤੇ ਰਹੇ ਦੋ ਰਾਤਾਂ ਦੋ ਦਿਨ ਭੁੱਖੇ ਪਾਣੇ ਭੁੱਖੇ ਪਾਣੇ ਨਾ ਕੋਈ ਪਾਣੀ ਨਾ ਕੋ ਖਾਣਾ ਨਾ ਕੁਛ ਕੋਈ ਚੀਜ਼ ਪਰਾਂ ਦਾ ਸਾਡੇ ਡੰਗਰ ਆਪਣੇ ਮਰ ਗਏ ਰੁੜ ਕੇ ਮੱਜਾਂ ਹੀ ਸੋਣ ਵਾਲੀਆਂ ਹੀ ਖਲ ਚਾਰਦੇ ਦੇ ਤੇਲ ਚਾਰਦੇ ਦੇ ਅਸੀਂ ਸੇਵਾ ਕਰਦੇ ਹਾਂ ਦੁੱਧ ਵੇਚਾਂਗੇ ਲੋਡ ਕਰਾਂਗੇ ਆਪਣੇ ਘਰ ਦੇ ਜੱਟਾਂ ਦੇ ਤਾਂ ਰੋਜ਼ਗਾਰ ਹੀ ਇਹੋ ਆ ਸਾਡੀ ਤਾਂ ਵੀ ਆਸ ਮੁੱਕ ਗਈ ਕਿੰਨਾ ਕ ਨੁਕਸਾਨ ਹੋਇਆ ਜਿਹੜੇ ਸਾਡਾ ਨੁਕਸਾਨ ਸਾਰਾ ਘਰ ਦਾ ਕੋਈ ਚੀਜ਼ ਨਹੀਂ ਬਚੀ ਹੈਗੀ ਆ ਜਿਹੜੀ ਇੱਕ ਅੱਧੀ ਬਚੀ ਆ ਵੀ ਪਤਾ ਨਹੀਂ ਚੱਲਣੀ ਕਿ ਨਹੀਂ ਚੱਲਣੀ ਕਿਹ ਜਥੇਬੰਦੀ ਨਹੀਂ ਜਾਂ ਕੋ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਪਹੁੰਚਣ ਤੱਕ ਕੋਈ ਨਹੀਂ ਅਜੇ ਇੱਥੇ ਡੇਰੇ ਤੇ ਨਹੀਂ ਆਇਆ ਹੁੰਦੇ ਰਹੇ ਪਿੰਡ ਫਿਰ ਕੇ ਚਲ ਜਾਂਦੇ ਰਹੇ ਨੇ ਡੇਰਿਆਂ ਤੇ ਨੰਗਾ ਹੀ ਨਹੀਂ ਤੁਹਾਨੂੰ ਪਤਾ ਹੀ ਅੱਜ ਤੁਸੀਂ ਨੰਗ ਕੇ ਆਏ ਕਿਦਾਂ ਨੰਗ ਕੇ ਆਏ ਕੱਲ ਦੀ ਜੇ ਅਸੀਂ ਕੀ ਲੱਗੀਏ ਕੱਲ ਦਾ ਨੰਗਾ ਬਣਾਉਣ ਦਾ ਮੜਾ ਮੋਟਾ ਹੁਣ ਭਾਈ ਕੋਈ ਪਹੁੰਚਿਆ ਅਜੇ ਤੱਕ ਨਹੀਂ ਪਹੁੰਚਿਆ ਕੋਈ ਜਿਲਕ ਡੰਗਰੇ ਜਵੇ ਭੁੱਖੇ ਤੇ ਕੋ ਪਸ਼ੂ ਵਿਚਾਰਾ ਵਗੈਰਾ ਨਹੀਂ ਬਜਿਆ ਨਾ ਟੂੜੀ ਟਾੜੀ ਕੁਛ ਨਹੀਂ ਬਜਿਆ ਕੋਈ ਚਾਰਾ ਨਹੀਂ ਬਜਿਆ ਫੀਡ ਥੋੜੀ ਜੀ ਮਿਲੀ ਸੀ ਉਹ ਗਤਾਵਾ ਕਰਦਾ ਕਰਦੇ ਦੀ ਟੂੜੀ ਟਾੜੀ ਇੱਥੇ ਹੈ ਥੋੜੀ ਜੀ ਉਹ ਪ ਈ ਮੰਗ ਕਰਦੇ ਕੋਈ ਅਸੀਂ ਮੰਗ ਕਰਦੇ ਸਾਡਾ ਜਿੰਨਾ ਘਰ ਦਾ ਸਮਾਨ ਟੁੱਟ ਭੱਜ ਹੋਈ ਸਾਨੂੰ ਘਰ ਝੱਠਿਆਂ ਨੂੰ ਥੋੜਾ ਬਥਰ ਮਿਲ ਜਾਵੇ ਤੇ ਚਲੋ ਅਸੀਂ ਬਣਾ ਸਕੀਏ ਫੇਰ ਨੁਕਸਾਨ ਬਹੁਤ ਹੋਇਆ ਫਸਲਾਂ ਦਾ ਡਰਾਬ ਹੋਈਆਂ ਸਾਰਿਆਂ ਦੇ ਨਾਲ ਹੀ ਜਿਹੜੇ ਦੰਗਰ ਹੋੜਿਆ ਨਾ ਇਹ ਸਾਨੂੰ ਵੱਖਰੀ ਮਾਰ ਪਈ ਇਹ ਦੰਗਰ ਹੋੜੇ ਦੋ گاਵਾ ਹੈ ਇੱਕ ਗੈੜ ਹੀ ਇੱਕ ਮੱਝ ਸੀ ਛੋਟੇ ਛੋਟੇ ਜਵਾਗ ਹਨ ਤੈਨੂੰ ਤੇ ਉਹਨਾਂ ਚ ਕੋਈ ਨਹੀਂ ਬਚਿਆ ਆ ਵੀ ਨਿਕਲਣੋਗੇ ਮਹਾਂ ਗਏ ਆ ਬਾਪਾ ਤੁਸੀਂ ਤੋਂ ਮੁਕਦਰ ਮਜੂਰ ਸੀ ਉਦੋਂ ਹਾਂਜੀ ਕੋਈ ਇੱਥੇ ਹੀ ਹਮੋਤੇ ਤੇ ਭਾਲ ਕੀਤੀ ਪਸ਼ੂ ਨਹੀਂ ਸਾਡੇ ਹੁੰਦੇ ਹਨ ਰਸੇ ਉਹ ਜਿਹੜੇ ਪਏ ਵੇਖਿਆ ਬੀ ਇਹ ਨਹੀਂ ਬਚਲੇ ਕਿਉਂਕਿ ਇਹਨਾਂ ਥਾਵਾਂ ਤੇ 100000 ਫੁੱਟ ਪਾਣੀ ਹੋ ਗਿਆ ਤੇ ਪੈਲੀਆਂ ਚ ਤੁਸੀਂ ਹਿਸਾਬ ਲਓ ਕਿੰਨਾ ਹੋ ਗਿਆ ਚੜਦੇ ਪਾਣੀ ਦੀ ਫਿਰ ਇਹਨਾਂ ਕੋ ਪਤਾ ਲੱਗ ਗਿਆ ਸੀ ਕਿ ਹੁਣ ਬਚਾ ਕੋਈ ਨਹੀਂ ਹੁਣ ਆਪਣੀ ਆਪਣੀ ਜਾਨ ਪਾਈ ਹੁਣ ਸੋਚੋ ਕਿ ਪਸ਼ੂ ਦੇਖ ਤੇ ਲੱਗ ਜਣਾ ਲੱਗ ਜਣਾ ਹਾਂਜੀ ਲੱਭਦੇ ਰਹੇ ਹਾਂ ਫੇ ਪਤਾ ਲੱਗਾ ਵੀ ਮਰ ਗਏ ਬਹੁਤ ਪਸ਼ੂ ਮਰੇ ਆ ਪਿਛੂ ਵੀ ਮਰੇ ਬੜੇ ਆ ਠੀਕ ਹੈ ਬੰਦੀਆਂ ਬਹੁਤ ਆ ਰਹੀਆਂ ਨੇ ਹਾਂਜੀ ਜੱਥੇ ਬੰਦੀਆਂ ਅੱਡੇ ਤੱਕ ਕਈਆਂ ਕੋ ਪਹੁੰਚੀਆਂ ਤੁਹਾਡੇ ਤੱਕ ਨਹੀਂ ਸਾਡੇ ਤੱਕ ਕੋਈ ਸੰਪਰਕ ਨਹੀਂ ਹੋ ਸਕਿਆ ਕਿਉਂਕਿ ਰਾਹ ਬਹੁਤ ਮਾੜੇ ਹੋ ਗਏ ਆ ਕਈਆਂ ਥਾਂ ਤੋਂ ਪਾੜ ਪੈ ਗਾ ਹੁਣ ਦੇਈ ਸੰਗਤ ਲੱਗੀ ਆ ਬੰਡੇ ਆ ਹੁਣ ਤੇ ਘਰ ਦਾ ਜਿਆਰਾ ਵੀ ਬਹੁਤ ਔਖਾ ਹੋ ਗਿਆ ਉਹਨਾਂ ਕੋ ਅੱਗੇ ਦੂਦੂ ਦੇ ਕੇ ਜਿਆਰਾ ਬਿਲਕੁਲ ਜੀ ਬਿਲਕੁਲ ਮੋਤਾ ਕੋਈ ਲੰਮੇ ਲੇਟ ਨਹੀਂ ਮਹਾ ਟਾਈਮ ਪਾਸੀ ਕੀ ਮੈਂ ਕਰਦੇ ਪ੍ਰਸ਼ਾਸਨ ਕੋ ਜਾ ਸਕਦਾ ਜੱਫੇ ਬੰਦੀਆਂ ਅਸੀਂ ਆਨੇ ਵੀ ਸਾਡੀ ਕੋ ਮਰਜ਼ੀ ਹੋਣੀ ਚਾਹੀਦੀ ਹੈ ਜੋ ਸਚਾਈ ਹੈ ਉਹ ਤੁਹਾਡੇ ਸਾਹਮਣੇ ਤਾਂ ਹੋ ਵੇਖ ਲਈ ਆ ਇਹ ਬਣਿਆ ਹੀ ਉਹ ਸਾਰਾ ਖੁਰਦੀ ਬਣੀ ਪੱਕੀ ਖੁਰਲੀ ਬਣੀ ਉੱਥੇ ਹੱਡੰਗਰ ਵੱਜੇ ਇੱਕ ਲੱਕੜ ਦੀ ਖੁਰਲੀ ਲਿਆ ਕੇ ਰੱਖੀ ਹੋ ਰੁੜ ਗਈ ਆ ਉਹਦੇ ਨਾਲ ਡੰਗਰ ਬੜੇ ਪਿਆਰੇ ਹੁਣ ਬੜੇ ਰੀਜ ਨਾਲ ਰੱਖਿਆ ਆ ਉਹ ਇੱਕ ਦੋ ਦਿਨ ਤੇ ਬੜੀ ਪਰੇਸ਼ਾਨੀ ਦੀ ਫਿਰ ਸੱਜਣਾ ਮਿੱਤਰਾਂ ਨੇ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਹੌਸਲਾ ਦਿੱਤਾ ਵੀ ਤਗੜੇ ਹੋ ਕੋਈ ਗੱਲ ਫੈਸਲਾ ਉਹ ਜੂਗਾ ਸਭ ਕੁਝ